ਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਜਾਏਗਾ। ਸ਼ੇਰ ਮੁਹੰਮਦ ਖਾਂ ਉੱਠਿਆ, ਜਦੋਂ ਇਹਨੇ ਸੁਣਿਆ ਫਤਵਾ, ਕਹਿੰਦਾ, ਕਾਜ਼ੀ, ਤੂੰ ਸ਼ਰ੍ਹਾ ਮੁਤਾਬਕ ਫਤਵੇ ਨਹੀਂ ਦੇ ਰਿਹਾ, ਤੂੰ ਝੂਠ ਬੋਲ ਰਿਹਾ ਹੈ। ਭਰੀ ਕਚਹਿਰੀ 'ਚ ਕਹਿੰਦਾ, ਕੁਫਰ ਤੋਲਣ ਵਾਲਿਓ, ਝੂਠ ਬੋਲਣ ਵਾਲਿਓ, ਇੱਕ ਦਿਨ ਸਰਹੰਦ ਗਰਕ ਹੋ ਜਾਏਗੀ, ਤੁਹਾਡਾ ਨਾਮੋ ਨਿਸ਼ਾਨ ਮਿਟ ਜਾਣਾ ਹੈ। ਮੈਂ ਫਿਰ ਕਹਾਂਗਾ, ਸਾਨੂੰ ਕਿ ਸਿੱਖਾਂ ਨੂੰ ਪਿਆਰ ਕਰਕੇ ਤਾਂ ਦੇਖੇ। ਸਾਡੇ ਨਾਲ ਵੈਰ ਨਾ ਕਮਾਓ, ਸਾਡੇ ਨਾਲ ਦਗੇ ਨਾ ਕਰੋ, ਸਾਡੇ ਨਾਲ ਕਪਟ ਨਾ ਖੇਡੋ, ਸਾਨੂੰ ਧੋਖੇ ਨਾ ਦਿਓ। ਹਾਲਾਂਕਿ ਸ਼ੇਰ ਮੁਹੰਮਦ ਖਾਂ ਬਾਅਦ ਚ ਲੜਦਾ ਰਿਹਾ ਜੀ, ਉਹਨੇ ਸਿੱਖ ਮਾਰਿਆ, ਉਹਨੇ ਜ਼ੁਲਮ ਕੀਤਾ ਹੈ। ਸਾਨੂੰ ਪਿਆਰ ਕਰਕੇ ਕੋਈ ਦੇਖੇ, ਸਾਡੇ ਗੁਰੂ ਦੇ ਲਾਲਾਂ ਦਾ ਇੱਕ ਹਾ ਦਾ ਨਾਰਾ ਮਾਰਿਆ, ਸਰਹੰਦ ਮਲੀਆ ਮੇਟ ਹੋ ਗਈ, ਮਲੇਰਕੋਟਲੇ ਅਜੇ ਮੁਸਲਮਾਨ ਵਸਦਾ ਪਿਆ ਹੈ। ਇਹ ਸਿੱਖਾਂ ਦਾ ਹਿਰਦਾ ਹੈ। ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੀਨਾ ਦਵੈਸ਼ ਤੋਂ ਰਹਿਤ ਹੈ। ਉਹ ਹਾ ਦਾ ਨਾਰਾ ਮਾਰ ਕੇ ਚਲਾ ਗਿਆ।